13 ਪੋਹ ਨੂੰ ਸਵੇਰੇ 10 ਵਜੇ ਦੇ ਕਰੀਬ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਨ ਵਾਲਾ ਕੰਮ ਸ਼ੁਰੂ ਹੋਣਾ ਸ਼ੁਰੂ ਹੋਇਆ ਹੈ। ਉੱਥੇ ਅੱਲਾ ਯਾਰ ਖਾਂ ਜੀ ਲਿਖਦਾ ਹੈ, ਕਹਿੰਦਾ, "दीवार के दबाव में हब्स दम हुआ।" ਜਦੋਂ ਦੀਵਾਰ ਆਉਂਦੀ ਗਈ ਤੇ ਸਾਹਿਬਜ਼ਾਦਿਆਂ ਨੂੰ ਸਾਹ ਲੈਣ ਵਿੱਚ ਦਿੱਕਤ ਆਈ। "दीवार के दबाव में हब्स दम हुआ, दौरान खून रुकने लगा।" ਜਦੋਂ ਦਬਾਅ ਪੈਣ ਲੱਗਾ ਤੇ ਖੂਨ ਦਾ ਸਰਕਲ ਘਟਣ ਲੱਗਾ। "सांस कम हुआ", ਸਾਹ ਲੈਣ 'ਚ ਦਿੱਕਤ ਆਈ। ਤੇ ਵੱਡਾ ਸਾਹਿਬਜ਼ਾਦਾ ਛੋਟੇ ਸਾਹਿਬਜ਼ਾਦੇ ਨੂੰ ਪੁੱਛਦਾ, ਅੱਲਾ ਯਾਰ ਖਾਂ ਜੋਗੀ ਦੀ ਭਾਸ਼ਾ ਆਪਣੀ, ਉਹ ਕਹਿੰਦਾ, ਵੱਡਾ ਸਾਹਿਬਜ਼ਾਦਾ ਛੋਟੇ ਨੂੰ ਪੁੱਛਦਾ, ਲੋਕ ਤੇ 100-100 ਸਾਲ ਉਮਰ ਭੋਗ ਕੇ ਦੁਨੀਆ ਤੋਂ ਜਾਂਦੇ ਆ, ਆਪਣੀ ਤੇ ਉਮਰ ਹੀ ਕੁਝ ਨਹੀਂ, 7 ਤੇ 9 ਸਾਲ ਦੀ, ਆਪਾਂ ਨੂੰ ਇਹ ਖਤਮ ਕਿਉਂ ਕਰ ਰਹੇ ਆ? ਤੇ ਅੱਗਿਓਂ ਵੱਡੇ ਨੇ ਫਿਰ ਛੋਟੇ ਨੂੰ ਜਵਾਬ ਦਿੱਤਾ, ਕਹਿੰਦਾ, ਇਹ ਆਪਾਂ ਨੂੰ ਛੱਡ ਸਕਦੇ ਆ। ਕਹਿੰਦਾ, ਫਿਰ? ਕਹਿੰਦਾ, ਇਹਨਾਂ ਦੇ ਆਖੇ ਲਾ ਕੇ ਇਸਲਾਮ ਕਬੂਲ ਕਰਨਾ ਪੈਣਾ ਆਪਾਂ ਨੂੰ। ਤੇ ਦੂਜਾ ਫਿਰ ਪੁੱਛਦਾ, ਜੀ ਆਪਾਂ ਇਸਲਾਮ ਕਬੂਲ ਕਰ ਲਈਏ, ਫਿਰ ਮੌਤ ਨਹੀਂ ਆਉਂਦੀ? ਵੀ ਜੇ ਬੰਦਾ ਮੁਸਲਮਾਨ ਬਣ ਜਾਏ, ਫਿਰ ਬੰਦਾ ਮਰਦਾ ਨਹੀਂ?